ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ। ਪੇਸ਼ੈਂਟ 14-15 ਪੇਸ਼ੈਂਟ ਸੀ, 14-15 ਪੇਸ਼ੈਂਟ ਨੇ। ਬਾਕੀ ਇਦਾਂ ਕਰਕੇ ਰਸ਼ ਕਾਫੀ ਆ। ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਆ ਵੀ ਕਿੰਨੇ ਪੇਸ਼ੈਂਟ ਨੇ, ਉਹ ਜਿਹਦੀ ਫਾਈਲਾਂ ਨਹੀਂ ਦੇਖੀਆਂ।
ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ। ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ। ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੇ ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ।
ਕੀ ਹੋਇਆ, ਕੀ ਕਾਰਨ ਕੀ ਦੱਸਿਆ?
ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲ ਹੀ ਕੁਛ ਹੋਇਆ। ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਸੁਰਤ ਜਾਏ ਜਾਂ ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ। ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ। ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ। ਆ ਸਾਡਾ ਪਰਿਵਾਰ ਖੜਾ ਪਿੱਛੇ, ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ।
ਅੱਛਾ, ਮਿਲਣ ਨਹੀਂ ਦਿੱਤਾ?
ਹਾਂ, ਮਿਲਣ ਨਹੀਂ ਦਿੱਤਾ ਜੀ।
ਓਕੇ।
ਹਾਂਜੀ।
ਨੂੰ ਦਿੱਕਤ ਆਈ ਦਾ ਰੀਜ਼ਨ ਕੀ ਹੈ ਉਹਦਾ?
ਦੇਖੋ, ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ, ਇਹਨਾਂ ਸਾਰਿਆਂ ਨੂੰ ਗਲੂਕੋਜ਼ ਲੱਗ ਰਿਹਾ ਸੀ ਤੇ ਇੱਕ ਨਾਰਮਲ ਸੇਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ, ਕਾਫੀ ਪੇਸ਼ੈਂਟ ਨੂੰ ਹੋ ਗਿਆ, ਤਕਰੀਬਨ 12 ਤੋਂ 14 ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ।
ਨਹੀਂ, ਕੀ ਇਹ ਕੋਈ ਵੈਕਸੀਨੇਸ਼ਨ ਗਲਤ ਸੀ, ਕੋਈ ਐਕਸਪਾਇਰੀ ਲੱਗੀ ਹੈ, ਕੀ ਕਾਰਨ ਕੀ ਹੋਇਆ?
ਨਹੀਂ, ਐਕਸਪਾਇਰੀ ਨਹੀਂ, ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ, ਕਾਫੀ ਪੇਸ਼ੈਂਟਾਂ ਨੂੰ ਹੋਇਆਗਾ। ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਥੋੜਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ, ਆਕਸੀਜਨ ਵਗੈਰਾ ਲਾ ਕੇ ਸਾਰੇ ਰਿਕਵਰ ਹੋ ਚੁੱਕੇ ਨੇ।
ਇੱਥੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ, ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ, ਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰਾ ਕੰਮ ਚੱਲ ਰਿਹਾ।
ਨਹੀਂ, ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨੇ ਹੀ ਲਾਉਣੇ ਨੇ। ਡਾਕਟਰ ਸਾਡੇ ਕੋਲ ਗਾਇਨੀ ਦੇ ਚਾਰ ਪੰਜ ਡਾਕਟਰ ਨੇ, ਉਹ ਟਾਈਮ ਟੂ ਟਾਈਮ ਰਾਊਂਡ ਵੀ ਕਰਦੇ ਆ।
ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਨਾਂ ਦੇ ਪੇਸ਼ੈਂਟ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੈ, ਆਕਸੀਜਨ ਲੱਗੀ ਹੈ, ਸੀਰੀਅਸ ਬਹੁਤ ਹੈ, ਪਰ ਸਾਨੂੰ
ਨਹੀਂ, ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ।
ਮੈਂ ਸਿਵਲ ਹਸਪੀਟਲ ਸੰਗਰੂਰ ਹੁਣ ਜਿਹੜੀ, ਕਿਉਂਕਿ ਇਮੀਡੀਏਟਲੀ ਮੇਰੇ ਕੋਲ ਇੱਕ ਖਬਰ ਪਹੁੰਚੀ ਸੀ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ ਆਫਟਰ ਡਿਲੀਵਰੀ ਜਦੋਂ ਉਹਨਾਂ ਨੂੰ ਜਿਹੜੀ NS ਅਸੀਂ ਕਹਿ ਦਈਏ ਨਾਰਮਲ ਸਲਾਈਨ ਜਿਹੜਾ ਦਿੱਤਾ ਗਿਆ ਡਿਲੀਵਰੀ ਤੋਂ ਬਾਅਦ, ਤੇ ਉਹਦੇ ਜਿਹੜੇ ਨੈਗੇਟਿਵ ਜਿਹੜਾ ਉਹਦਾ ਰਿਐਕਸ਼ਨ ਜਿਹੜਾ ਮਿਲਿਆ। ਸੋ ਮੈਂ ਇਮੀਡੀਏਟਲੀ ਮੈਂ ਹਲਕੇ ਦੇ ਵਿੱਚ ਹੀ ਸੀ ਤੇ ਅੱਜ ਉਹਨਾਂ ਦਾ ਹੁਣੀ ਆ ਕੇ ਮੈਂ ਹਾਲ ਚਾਲ ਜਾਣਿਆ ਤੇ 14 ਲੇਡੀਜ਼ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਬਾਕੀ ਸਾਰੇ 11 ਵੈਸੇ ਠੀਕ ਹੈ, ਤਿੰਨ ਨੂੰ ਥੋੜੀ ਜਿਹੜੀ ਪ੍ਰੋਬਲਮ ਜ਼ਿਆਦਾ ਆਈ ਸੀਗੀ, ਉਹ ਵੀ ਜਿਹੜੇ ਹੁਣ ਸਟੇਬਲ ਨੇ। ਉਹਨਾਂ ਦਾ ਮੈਂ ਹਾਲ ਜਿਹੜਾ ਜਾਣ ਕੇ ਆਈ ਹਾਂ। ਮੇਰੇ ਨਾਲ ਸਿਵਲ ਸਰਜਨ ਔਰ ਸਾਡੇ ਜਿਹੜੇ SMO ਨੇ, ਸਾਰੇ ਨਾਲ ਡਾਕਟਰਾਂ ਦੀ ਸਾਰੀ ਟੀਮ ਹੈਗੀ ਆ। ਸੋ ਇਹਦਾ ਜਿਹੜਾ ਮੇਨਲੀ ਜੋ ਹੁਣ ਤੱਕ, ਕਿਉਂਕਿ ਬਾਕੀ ਤਾਂ ਸਾਰਾ ਜਾਂਚ ਤੋਂ ਬਾਅਦ ਪਤਾ ਚੱਲੂਗਾ, ਜਿਹੜਾ ਇਹ NS ਆ ਜਿਹੜਾ ਉਹ ਨਾਰਮਲ ਸਲਾਈਨ ਹੁੰਦਾ, ਜਿਹੜਾ ਆਪਾਂ ਜਿਹਨੂੰ ਨਾਰਮਲ ਆਮ ਭਾਸ਼ਾ 'ਚ ਗੁਲੂਕੋਜ਼ ਕਹਿ ਲਈਏ ਕਿ ਡਿਲੀਵਰੀ ਤੋਂ ਬਾਅਦ ਜਦੋਂ ਇੰਜੈਕਸ਼ਨ ਵਗੈਰਾ ਦਿੱਤੇ ਜਾਂਦੇ ਆ ਤਾਂ ਉਹਦੇ ਵਿੱਚ ਪਾ ਕੇ ਦਿੱਤੇ ਜਾਂਦੇ ਆ। ਸੋ ਉਹ ਜਿਹੜਾ ਬੈਚ ਸੀਗਾ, ਸੱਤ ਬੈਚ ਨੇ ਜਿਹੜੇ ਅਲੱਗ-ਅਲੱਗ ਬੈਚਸ ਦੇ ਵਿੱਚ ਉਹ ਆਉਂਦਾ। ਜਦੋਂ ਇੱਕ ਕੁਆਂਟੀਟੀ ਦੇ ਵਿੱਚ ਕੋਈ ਮੈਡੀਸਨ ਤਿਆਰ ਹੁੰਦੀ ਹੈ ਤਾਂ ਉਹਨੂੰ ਇੱਕ ਬੈਚ ਦਾ ਜਿਹੜਾ ਨਾਮ ਦਿੱਤਾ ਜਾਂਦਾ। ਸੋ ਸੱਤ ਬੈਚ ਆਏ ਸੀ, ਜਿਹਦੇ ਚੋਂ ਇੱਕ ਦੋ ਦਾ ਜਿਹੜਾ ਰਿਐਕਸ਼ਨ ਆ ਜਿਹੜਾ ਉਹ ਜਿਹੜਾ ਮਿਲਿਆ। ਸੋ ਸਾਡੇ ਮਿਨਿਸਟਰ ਸਾਹਿਬ ਡਾਕਟਰ ਬਲਵੀਰ ਜੀ ਨੇ, ਸਿਹਤ ਮੰਤਰੀ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ ਔਰ ਜਿਹੜੇ ਡਾਇਰੈਕਟਰ ਨੇ ਮੈਡਮ ਨੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਜਿਹੜੇ ਉਹ ਬੈਚ ਸੀਗੇ ਉਹਨਾਂ ਨੂੰ ਸੀਲ ਕਰ ਲਿਆ ਗਿਆ ਔਰ ਉਹਦੀ ਜਿਹੜੀ ਜਾਂਚ ਦੇ ਲਈ ਉਹਨਾਂ ਨੂੰ ਜਿਹੜਾ ਭੇਜਿਆ ਜਾਊਗਾ।
ਇਸ ਕੰਪਨੀ ਦਾ ਬੈਚ ਪਹਿਲਾਂ ਵੀ ਆਉਂਦਾ ਸੀ ਜਾਂ ਇਸ ਵਾਰ ਪਹਿਲੀ ਵਾਰ ਆਇਆ ਸੀ?
ਦੇਖੋ, ਮੈਨੂੰ ਡਿਟੇਲ ਦੇ ਵਿੱਚ ਇਹਦੇ ਬਾਰੇ ਕੁਝ ਮੈਂ ਨਹੀਂ ਕਹਿ ਸਕਦੀ ਕਿਉਂਕਿ ਮੇਰੇ ਨਾਲ ਕੰਸਰਨਡ ਇਹ ਨਹੀਂ ਸੀਗਾ, ਪਰ ਇਹ ਆ ਵੀ ਜਿਹੜੇ ਵੀ ਬੈਚ ਦੇ ਵਿੱਚ ਜਿਹੜੀ ਵੀ ਕੰਪਨੀ ਤੋਂ ਆਇਆ, ਉਹਦੀ ਜਿਹੜੀ ਸੀਲ ਕਰਕੇ ਉਹਦੇ ਸੈਂਪਲ ਨੇ ਜਿਹੜੇ ਉਹ ਭੇਜੇ ਜਾ ਰਹੇ ਨੇ। ਉਸ ਤੋਂ ਬਾਅਦ ਪਤਾ ਚੱਲੂਗਾ ਕਿ ਇਹਦੇ ਵਿੱਚ ਪ੍ਰੋਬਲਮ ਕੀ ਹੈ, ਕਿੱਥੇ ਜਿਹੜੀ ਕਮੀ ਰਹੀ ਹੈ।
ਤੁਸੀਂ ਗੱਲਬਾਤ ਕਰੀ ਹੈ ਮਹਿਲਾਵਾਂ ਨਾਲ, ਕਿਸ ਤਰ੍ਹਾਂ ਦੀ ਦਿੱਕਤ ਦੱਸਿਆ, ਕੀ ਰਿਐਕਸ਼ਨ ਕੀ ਆਏ?
ਠੀਕ ਹੈ, ਇੱਕ ਤਾਂ ਜਿਹੜੀ ਉਹਨਾਂ ਨੂੰ ਜਦੋਂ ਉਹ ਜਿਹੜੀ ਡੋਜ਼ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਠੰਡ ਲੱਗੀ, ਇੱਕਦਮ ਕਾਂਬਾ ਲੱਗਿਆ ਤੇ ਮਤਲਬ ਬੇਹੋਸ਼ੀ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਮਹਿਸੂਸ ਹੋਇਆ ਔਰ ਜਿਹੜੀ ਸਾਹ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਆਈ ਹੈ। ਸੋ ਉੱਦਾਂ ਦੇ ਜਿਹੜੇ ਸਿੰਪਟਮ ਜੋ ਲੇਡੀਜ਼ ਦੇ ਮੁਤਾਬਕ ਜਿਹੜਾ ਦੱਸਣ ਦੇ ਮੁਤਾਬਕ ਆਇਆ। ਸਥਿਤੀ ਆ ਜਿਹੜੀ ਉਹ ਸਟੇਬਲ ਆ। ਸਾਰਾ ਜਿਹੜਾ ਸਾਰੇ ਡਾਕਟਰਸ ਨੇ ਜਿਹੜੀ ਉਹ ਸਥਿਤੀ ਨੂੰ ਜਿਹੜਾ ਕੰਟਰੋਲ ਕਰ ਲਿਆ ਗਿਆ ਔਰ ਸਾਰੀਆਂ ਸਿਹਤਯਾਬ ਜਿਹੜੀ ਲੇਡੀਜ਼ ਨੇ, ਮੈਂ ਕਾਮਨਾ ਕਰਦੀ ਹਾਂ ਕਿ ਸਹੀ ਹੋ ਕੇ ਆਪਣੇ ਬੱਚਿਆਂ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਜਾਣਗੀਆਂ। ਔਰ ਜਿੱਥੇ ਜਿਹੜੀ ਕੋਈ ਪ੍ਰੋਬਲਮ ਆਈ ਆ, ਉਹਦਾ ਜਿਹੜਾ ਡਾਕਟਰ ਸਾਹਿਬ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਵੀ ਜਿਹੜਾ ਇਹਦਾ ਸਾਰਾ ਕਲੀਅਰ ਕਰ ਦਿੱਤਾ ਗਿਆ ਔਰ ਡਾਇਰੈਕਟਰ ਮੈਡਮ ਨੇ ਇਹਦੇ ਸੈਂਪਲ ਨੇ ਜਿਹੜੇ ਉਹ ਬਕਾਇਦਾ ਜਿਹੜੇ ਭੇਜੇ ਜਾ ਰਹੇ ਨੇ ਤੇ ਸੈਂਪਲ ਦੀ ਰਿਪੋਰਟ ਜਿਹੜੀ ਆਉਣ ਤੋਂ ਬਾਅਦ ਹੀ ਜਿਹੜਾ ਕੁਛ ਇਹਦੇ ਉੱਤੇ ਜਿਹੜਾ ਕਿਹਾ ਜਾ ਸਕਦਾ।